ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਓਂਕਾਰ ਸਿੰਘ ਕੋਲ ਆ ਚੁੱਕੇ ਆ। ਅੱਜ ਬਾਈ ਨੇ ਇਹੋ ਜਿਹੀ ਚੀਜ਼ਾਂ ਵਿਖਾਣੀਆਂ ਆਪਾਂ ਨੂੰ, ਪਰ ਮੇਰੇ ਸਾਲ ਕੋਈ ਟਾਵੀਂ ਕਿਸੇ ਚੜਾਈ ਹੋਊਗੀ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਬਾਈ ਜੀ, ਵਧਾਈਆਂ ਪਹਿਲਾਂ ਤੁਹਾਨੂੰ।
ਤੁਹਾਨੂੰ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਬਾਈ ਜੀ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਅੱਜ ਫਿਰ ਮੈਂ ਕਿਹਾ ਗੱਲ ਹੀ ਸ਼ੁਰੂ ਕਰ ਦਈਏ।
ਆਪਣੇ ਘਰ ਦੇ ਮੈਂਬਰ ਆ ਜੀ ਇਹ।
ਆ ਸਾਰੇ ਘਰ ਦੇ ਮੈਂਬਰ ਆ ਨਾ ਜੀ ਆਪਣੇ।
ਘਰ ਦੇ ਮੈਂਬਰ।
ਚਲੋ, ਚਲੋ, ਚਲੋ। ਹੋਰ ਸੁਣਾਓ ਜੀ?
ਬਹੁਤ ਵਧੀਆ, ਬਹੁਤ ਵਧੀਆ।
ਆ ਜਾਓ।
ਘਰਦਿਆਂ ਦੀ ਸਪੋਰਟ ਤੋਂ ਬਿਨਾਂ ਕੋਈ ਕੰਮ ਨਹੀਂ ਚੱਲਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਆ ਜਾਓ ਕੈਮਰਾਮੈਨ। ਵਧੀਆ ਤਾਂ ਫਿਰ ਹੈਂ, ਸਿੱਧੇ ਸੁੱਧੇ ਲਾ ਲਈਆਂ ਕਹਿੰਦੇ ਸੀ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੰਟੀ?
ਹੋਰ ਸਭ ਠੀਕ ਠਾਕ ਜੀ? ਆ ਜਾਓ ਕਰਾਂ ਦੀ। ਤੇ ਵਿਖਾਓ ਭਾਈ, ਸਿੱਧੇ ਸੁੱਧੇ ਲਾ ਲੀਆਂ ਮੱਝਾਂ ਦੀਆਂ ਟਿਕਾ ਕੇ ਨਾਲੇ। ਵੇਖੋ, ਇੱਕ ਮਿੰਟ, ਪਹਿਲੇ ਤਾਂ ਉਹ ਵਿਖਾਓ ਸਾਹਮਣੇ। ਉਹ ਕੋਠੇ ਮੱਝ ਚੜਾ ਰਹੀ ਕਰਾਂ ਦੀ, ਵੇਖੋ। ਮੰਨਦੇ ਕਿ ਨਹੀਂ? ਵੇਖੋ ਓਂਕਾਰ ਸਿੰਘ ਜਰਾ, ਇਹ ਆ ਵੇਖੋ, ਨੇੜੇ ਹੋ ਕੇ ਵੇਖੋ। ਹੋਰ ਨੇੜੇ ਵੇਖ ਲਓ, ਚੱਕੋ। ਵੇਖੋ ਕਰਾਂ ਚੜਾ ਰਹੀ ਕੋਠੇ ਮੱਝ ਓਂਕਾਰ ਸਿੰਘ ਨੇ।
ਨਾਲ ਬੱਚਾ ਵੀ ਆ।
ਓਂਕਾਰ ਸਿੰਘ ਜੀ, ਇਹ ਫਿਰ ਐ ਕਿੱਥੋਂ ਲਈ ਫਿਰਦੇ?
ਇਹ ਉਦਾਂ ਹੀ ਜੀ, ਸ਼ੌਂਕ ਹੀ।
ਉੱਪਰ ਚਲੀਏ? ਆ ਜਾਓ।
ਇੱਧਰ ਵੀ ਦਿਖਾ ਦਿਓ।
ਇਹ ਵੀ ਦਿਖਾ ਦਿਓ। ਹੈਂ, ਬਾਈ ਨੇ ਝੋਟੀਆਂ ਵੀ ਸਿਰਾ ਤੇ ਵੇਖ ਲਓ, ਉੱਪਰ ਵੀ ਸਿਰਾ ਹੀ ਕਰਾ ਰਹੀਆਂ, ਸਿਰੇ ਸੁਰੇ ਲਾ ਰਹੀਆਂ ਕਰਾਂ ਦੀ। ਥੱਲੇ ਵੀ ਫਰਸ਼ ਬਣਦਾ।
ਥੱਲੇ ਵੀ ਪੂਰਾ ਫਿਰ ਤਿਆਰੀ ਕਰਦਾ।
ਮੈਂ ਅੱਜ ਫਿਰ ਨਜ਼ਾਰੇ ਲਾ ਦੇ। ਵਜ਼ਨ ਬੜਾ ਹੋਣਾ ਮੈਂਹ ਦਾ।
ਵਜ਼ਨ ਬਹੁਤ ਹੈ ਜੀ, 4.5, 5 ਕੁਇੰਟਲ ਹੋਊਗਾ।
ਇਹ ਚੱਲਣ ਦੋ, ਕੋਈ ਨਹੀਂ, ਇਹ ਉੱਪਰ ਆ ਜਾਓ, ਆ ਜਾਓ, ਆ ਜਾਓ। ਆ ਜਾ ਕੈਮਰਾਮੈਨ, ਉੱਪਰ ਆ ਜਾ।
ਛੇਤੀ, ਛੇਤੀ, ਛੇਤੀ।
ਇਹ ਵੀ ਡਰ ਹੀ ਲੱਗਦਾ ਉੱਪਰ ਹੈ।
ਦੂਜੀਆਂ ਪੌੜੀਆਂ ਤੇ।
ਤੂੰ ਵੀ ਚੜ੍ਹੇਗਾ?
ਵੇਖੀ ਮਗਰੇ ਹੀ।
ਚੱਲ, ਚੱਲ, ਚੱਲ।
ਚੱਲ ਜਾ।
ਤੂੰ ਆ ਸ਼ੰਭੂ ਪਹਿਲਾਂ।
ਲਿਆ ਲੈ।
ਵੇਖੋ ਸੰਦੀਪ ਜੀ, ਥਣ ਲੱਗਾ 22 ਕਿਲੋ ਵਾਲਾ ਕਿ ਨਹੀਂ?
ਵੇਖ ਲਓ, ਬੱਚਾ ਵੀ ਬਣਾਇਆ, ਦਿਮਾਗ ਪਤਾ ਨਹੀਂ ਕਿੱਥੋਂ ਲੈ ਕੇ ਲਿਆ। ਰੋਕਣੀ ਨਹੀਂ ਆ, ਪਰ ਐਂ ਚਲਾਣੀ ਆ। ਬਾਈ ਜੀ।
ਹਾਂਜੀ, ਹਾਂਜੀ।
ਇਹ ਦਿਮਾਗ ਫਿਰ ਤੁਸੀਂ ਕਿੱਥੋਂ ਲਿਆ?
ਦਿਮਾਗ ਮਹਾਰਾਜ ਦਾ ਜੀ।
ਹੈਂ?
ਮਹਾਰਾਜ ਤੋਂ, ਜਦੋਂ ਸੰਦੀਪ ਜੀ ਫਿਰ ਇਹਨਾਂ ਦੇ ਸਿਰ ਤੋਂ ਹੋਏ ਹੋਏ।
ਹਾਂ, ਹਾਂ, ਹਾਂ।
ਤੇ ਫਿਰ ਇਹੋ ਹੀ ਕੰਮ ਕਰਨਾ ਚਾਹੀਦਾ।
ਹਾਓ ਕਰਾਂ ਦੀ।
ਵੇਖੋ ਥਣ ਥਣ ਬਣਾਈ ਲੇਵਾ। ਸੁੰਬਾ ਥਣ ਵੇਖੋ। ਅਸਲ 22 ਕਿਲੋ ਵਾਲਾ। ਹਲੇ ਕਲਰ ਕੁਲਰ ਵਾਲਾ ਨਹੀਂ ਸੰਦੀਪ ਜੀ।
ਬਾਈ, ਕਿੰਨਾ ਟਾਈਮ ਲੱਗਾ?
ਇਹਨੂੰ ਸੰਦੀਪ ਜੀ 2 ਕੁ ਮਹੀਨੇ ਹੋ ਗਏ ਆ। ਬਾਕੀ ਤਿਆਰੀ ਪੂਰੀ ਹੋਣ ਵਾਲੀ ਥੋੜੀ। ਕੁਛ ਤਿਆਰੀ ਹੋ
ਵੇਖ ਲਓ, ਹੈ ਨਾ? ਕਰਕੇ ਬਾਅਦ ਓਂਕਾਰ ਸਿੰਘ ਆ ਗੋਗੇ ਦਾ।
ਦਿਖਾ ਦਿਓ ਜੀ ਇੱਧਰ ਦੀ, ਇੱਧਰ ਦੀ ਲੋਕੇਸ਼ਨ ਦਿਖਾ ਦਿਓ।
ਸਾਰਾ।
ਇੱਧਰ ਦੇ।
ਇਹ ਬਾਈ ਦੀ ਛੱਤ ਤੇ ਖੜੇ ਆ ਅੱਜ।
ਇਹ ਸਪੈਸ਼ਲ ਹੀ ਵੇਖ ਲਓ। ਤੇ ਬਾਈ ਜੀ, ਖਰਚਾ ਕਿੰਨਾ ਆ ਗਿਆ?
ਉਹ ਪਰਲੇ ਹੱਥ ਦਿਖਾ ਦਿਓ। ਖਰਚਾ ਸੰਦੀਪ ਜੀ ਇਹਦਾ ਮਹੀਂ ਸੱਜਰ ਜਿੰਨਾ ਹੀ ਲੱਗ ਗਿਆ ਹਿਸਾਬ ਨਾਲ।
ਸੱਜਰ ਮਹੀਂ ਜਿੰਨਾ ਖਰਚਾ ਹੀ ਆ ਗਿਆ।
ਖਰਚਾ ਤਾਂ ਫਿਰ ਲੱਗਦਾ ਹੀ ਆ ਜੀ।
ਹਾਂ ਹਾਂਜੀ, ਪਰ ਇੱਕ ਅੱਜ ਕੈਮਰਾ ਨੇੜੇ ਰਹੇ ਨੇ ਆ, ਥੋੜਾ ਚੱਡਾ ਟਾਈਟ ਕਰਤਾ ਹਨਾ ਇਹਨੇ।
ਖਰਚਾ ਤਾਂ ਲੱਗਦਾ ਹੀ ਆ ਜੀ।
ਚੱਡਾ ਬੜਾ ਸੂਲ ਤੇ ਹਨਾ।
ਹਾਂਜੀ ਹਾਂਜੀ।
ਬਾਕੀ ਥਣ ਜਿਹੜੇ ਲੱਗਾ,
ਥਣ ਤੇ ਸੁੰਬਾ ਹੀ ਆ, ਵਿਰਲ ਵੇਖ ਲਓ ਅਸਲ।
ਅਸਲ ਚੀਜ਼ ਆ।
ਅੱਗੋਂ ਵਿਖਾ ਲਓ ਜੀ ਥਣ ਥੁਣ।
ਇੱਧਰ ਹੀ ਵਿਖਾਓ, ਮੂੰਹ ਮਾਂ ਵੀ ਦਿਖਾਓ।
ਸ਼ੰਭੂ ਵੀ ਚੋ ਕੇ ਹੋ ਜਾਂਦਾ ਹੁਣ।
ਹਾਂ, ਪਰ ਇੱਕ ਗੱਲ ਆ, ਹੁਣ ਪਤਾ ਕਿ ਤੁਸੀਂ ਕੀ ਕਹਿਣਾ ਵਾ?
ਹਾਂਜੀ ਹਾਂਜੀ,
ਹੁਣ ਇਹੀ ਕਹਿਣਾ ਬਈ ਉਹਦੇ ਵਪਾਰੀ ਘਰੇ ਜਾਣਾ ਜਿਹਦੇ ਕੋਠੇ ਮੱਝ ਚੜਾਈ ਆ।
ਸਹੀ ਗੱਲ ਹੈ ਜੀ।
ਮੇਰੇ ਸਾਹ ਸਾਡੇ ਇਲਾਕੇ ਵਿੱਚ ਚੜੀ ਹੋਣੀ ਹਨਾ।
ਨਹੀਂ ਚੜੀ, ਕਿਤੇ ਵੀ ਨਹੀਂ ਚੜੀ ਜੀ, ਨਹੀਂ ਚੜੀ ਜੀ। ਚਲੋ
ਇਹ ਦਿਮਾਗ ਬੜਾ ਹੈ, ਕਿੱਥੋਂ ਕੱਢਿਆ ਦਿਮਾਗ ਇਹਨਾਂ?
ਚਲੋ ਸੰਦੀਪ ਜੀ, ਪੁੱਛਣਾ ਪੁੱਛਣਾ ਪੈਂਦਾ ਸੀ ਕਿਸੇ ਨੂੰ, ਪੁੱਛਣ ਦਾ ਕੰਮ ਹੁਣ ਜਿਹੜਾ ਆਊਗਾ ਕੋਈ ਸਿੱਧਾ ਹੀ ਆ ਸਕਦਾ ਜਿੱਥੋਂ ਮਰਜ਼ੀ।
ਹਾਂ,
ਸਹੀ ਗੱਲ ਕਿ ਨਹੀਂ
ਉਹ ਉੱਥੋਂ ਵੀ ਦੇਖਦੀ ਸੀ।
ਤੇ ਉਹ ਕਰਦੇ ਵਜਨ ਵਜਨ ਵਾਹ ਹੋਣਾ ਅੰਦਰੋਂ ਖਾਲੀ ਆ, ਟੈਂਕੀ ਤਾਂ ਨਹੀਂ?
ਜੀ? ਵਜਨ ਬਹੁਤ ਹੈ ਜੀ, ਖਾਲੀ ਸੰਦੀਪ ਜੀ। ਟੈਂਕੀ ਦਾ ਕੰਮ ਨਹੀਂ ਅਸੀਂ ਲੈਣਾ, ਉਹਦਾ ਟੈਂਕੀ ਤੌਰ ਤੇ ਹੈਗੀ ਆ।
ਹਾਂ, ਅੱਛਾ ਹੈਗੀ ਹੈ ਨਾ।
ਹਾਂ, ਟੈਂਕੀ ਦਾ ਕੰਮ ਨਹੀਂ ਲੈਣਾ ਅਸੀਂ।
ਹਾਂ ਹਾਂ, ਨਾ ਟੈਂਕੀ ਦੀ ਲੋੜ ਹੀ ਨਹੀਂ।
ਹਾਂ ਹਾਂ, ਉਹਦਾ ਟੈਂਕੀ ਤੌਰ ਤੇ ਹੈਗੀ ਆ, ਵਰਤਣੀ ਹੋਵੇ।
ਹੂੰ ਹੂੰ ਹੂੰ
ਦੇਖੋ ਮੂੰਹ ਮਾ ਸਾਰਾ ਕੁਛ ਹੀ ਜੀ, ਐ ਕੁਆਲਿਟੀ ਆ ਪੂਰੀ ਬਣਾਈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਝੱਬੂ ਝੁੱਬੂ ਪਾਵਾਂਗੇ ਜਦੋਂ ਰੰਗ ਹੋ ਗਿਆ ਫਿਰ ਬਣਾਵਾਂਗੇ ਇਹਨੂੰ। ਨੀਲੀ ਰਾਵੀ ਬਣਾਈਏ ਕਿ ਮੋਹਰਾ ਬਣਾਈਏ,
ਤੁਹਾਨੂੰ ਕਿਹੜੀ ਚੰਗੀ ਲੱਗਦੀ ਆ?
ਜੋ ਭਰਾ ਆਪਣੇ ਕਹਿਣਗੇ।
ਨਹੀਂ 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 ਨਹੀਂ। ਬਾਕੀ ਗੱਲ ਸੁਣੋ, ਕਮੈਂਟਾਂ ਦੱਸਣਾ ਹੁਣ ਤੁਸੀਂ, ਤੁਹਾਡੀ ਰਾਏ ਨਾਲ ਹੀ, ਤੁਹਾਡੀ ਰਾਏ ਨਾਲ ਕਿ ਇਹਨੂੰ ਨੀਲੀ ਬਣਾਈਏ ਕਿ ਮੋਹਰਾ ਬਣਾਈਏ ਕਿ ਬੂਰੀ ਬਣਾ ਦਈਏ।
ਕਿਹੜੀ ਬਣਾ? ਹਾਂ, ਢਾਡੀ ਰਹਿਣਾ ਹੈ ਜੇ ਕਿ ਮੋਹਰਾ ਬਣਾਈਏ ਕਬੂਰੀ ਬਣਾ ਦਈਏ।
ਤਿੰਨ ਵੈਰਾਈਟੀਆਂ, ਜਿਹਦੇ ਕਮੈਂਟ ਜ਼ਿਆਦਾ ਹੋਣਗੇ ਤੇ ਉਹੀ ਬਣੂਗੀ, ਬਸ ਗੱਲ ਮੁੱਕ।
ਜਿਹਦੇ ਕਮੈਂਟ ਜ਼ਿਆਦਾ ਹੋ ਗਏ ਉਹ ਬਣਾ ਦਾਂਗੇ ਜੀ।
ਸਹੀ ਆ ਨਾ ਜੀ?
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂ, ਉਹ ਜਿਹਦੇ ਕਮੈਂਟ ਜ਼ਿਆਦਾ ਹੋਣ ਨਾ ਤੇ ਬੰਨੀ ਵੀ ਉਹੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਮੇਰੇ ਵੱਲ ਸਹੀ ਰਾਇ ਰਿਹਾ ਜੇ।
ਵੇਖ ਲਓ ਜੀ, ਐ ਬਣਾ ਦੇ ਸੁੰਬਾ ਥਣ ਪੂਰਾ ਹੁਣ।
ਹਾਂ, ਸੁੰਬਾ ਥਾਣਾ, ਬਿਲਕੁਲ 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 ਜੀ। ਚਲੋ ਤੇ ਵੀਡੀਓ ਬਾਅਦ ਲਾਈਕ ਸ਼ੇਅਰ ਕਮੈਂਟ ਜਾਂ ਕਰਦੇ ਮੇਰਾ ਵੀਰ। ਤੇ ਓਂਕਾਰ ਸਿੰਘ ਉਹਨਾਂ ਦੇ ਘਰੇ ਜਾਣਾ, ਬੋਲੋ, ਜਿਹਦੇ ਕੋਠੇ ਮੱਝ ਚੜਾਈ ਆ।
ਜਿਨ੍ਹਾਂ ਦੇ ਕੋਠੇ ਤੇ ਮੱਝ ਆ, ਆਹ ਦੇਖ ਲਓ ਕਿੱਥੇ ਜਾਣਾ।
ਆ ਵਾਕਈ ਗੱਲ ਸਹੀ ਆ, ਉਹਦੇ ਘਰੇ ਜਾਣਾ ਜਿਹਦੇ ਕੋਠੇ ਮੱਝ ਚੜਾਈ ਆ। ਠੀਕ ਆ, ਸਤਿ ਸ਼੍ਰੀ ਅਕਾਲ।